ਉਹ ਕਹਿੰਦਾ ਉਹ ਤੂੰ ਉੱਥੇ ਪਿੱਛੇ ਲਈ ਆ ਉਹਨੂੰ, ਇੱਥੇ ਤੇਰੀ ਮੈਂ ਲਾਣੀ ਨਹੀਂ ਦੇਣੀ, ਕਹਿੰਦਾ ਅੱਜ ਰੇੜੀ।
15 ਸਾਲ ਤੋਂ ਤੁਸੀਂ ਇੱਥੇ ਰੇੜੀ ਲਗਾ ਰਹੇ ਹੋ। ਕੀ ਪਹਿਲਾਂ ਇਸ ਤਰ੍ਹਾਂ ਦਾ ਟਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆ ਕੇ ਤੰਗ ਕੀਤਾ ਜਾਂਦਾ ਸੀ ਤੁਹਾਨੂੰ?
ਹਾਂਜੀ। ਹਾਂਜੀ, ਕੀਤਾ ਜਾਂਦਾ ਸੀ।
ਜਿਹੜਾ ਕੋਈ ਨਵਾਂ ਹੀ।
ਜਦੋਂ ਨਵਾਂ ਕੋਈ ਆ ਗਿਆ, ASI ਆ ਗਿਆ, ਇਹਨੂੰ ਰੇੜੀ ਚੁੱਕ ਲਾ। ਜਦੋਂ ਵੀ ਆਦਾ ਬਦਤਮੀਜੀ ਨਾਲ। ਇਹ ਜਿਹੜੀ ਜਦੋਂ ਇਹ ਚੀਜ਼ ਆਉਂਦੀ ਹੈ ਨਾ, ਤੇ ਬਸ ਇੱਕੋ ਧਮਕੀ ਹੁੰਦੀ ਆ ਕਿ ਤੇਰੀ ਰੇੜੀ ਚੁਕਾ ਦੇਣੀ ਆ, ਤੇਰੀ ਰੇੜੀ ਚੁਕਾ ਦੇਣੀ। ਜਿਹੜਾ ਵੀ ਕੋਈ ਵੀ ਅੱਜ ਤੱਕ ਸਮਝ ਲਓ, ਜਿੰਨੇ ਵੀ ਬੰਦੇ ਆਏ, ਉਹ ਕਹਿੰਦਾ ਤੇਰੀ ਰੇੜੀ ਚੁਕਾ ਦੇਣੀ। ਮੈਂ ਬਹੁਤ ਦੁਖੀ ਹਾਂ ਭਾ। ਪਹਿਲੇ ਮੇਰੇ ਪਾਪਾ ਐਕਸਪਾਇਰ ਹੋ ਗਏ, ਬਾਈ ਐਕਸਪਾਇਰ ਹੋ ਗਿਆ, ਮੈਂ ਘਰ 'ਚ ਇਕੱਲਾ ਕਮਾਉਣ ਵਾਲਾ ਗਾ। ਹੁਣ ਇਹ ਜਦੋਂ ਚੀਜ਼ਾਂ ਕਰਦੇ, ਮੈਂ ਕਿੱਥੇ ਜਾਵਾਂਗਾ? ਆਪ ਤੁਸੀਂ ਸੋਚੋ, ਪੰਜਾਬੀ ਪੰਜਾਬ 'ਚ ਰਹਿ ਕੇ ਖੁਸ਼ ਨਹੀਂ ਗਾ ਤੇ ਕਿੱਥੇ ਜਾਏ ਪੰਜਾਬੀ?
ਕਹਿੰਦੇ ਨੇ ਅੰਨ ਦਾ ਅਪਮਾਨ ਕਰਨਾ ਸਭ ਤੋਂ ਵੱਡਾ ਪਾਪ ਹੁੰਦਾ ਹੈ। ਦੱਸਦੇ ਕਿ ਇੱਕ ਨੌਜਵਾਨ ਦੇ ਵੱਲੋਂ ਆਪਣੀ ਰੇਹੜੀ ਹੀ ਸੜਕ ਦੇ ਵਿਚਾਲੇ ਪਲਟਾ ਦਿੱਤੀ ਗਈ, ਜਿਸ ਦੀ ਵਜ੍ਹਾ ਉਸ ਦੇ ਵੱਲੋਂ ਦੱਸੀ ਜਾ ਰਹੀ ਹੈ ਕਿ ਉਸ ਨੂੰ ਟਰੈਫਿਕ ਪੁਲਿਸ ਦੇ ਕੁਝ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਉਸ ਨੂੰ ਰੇਹੜੀ ਨਹੀਂ ਲਗਾਉਣ ਦਿੱਤੀ ਜਾ ਰਹੀ ਸੀ, ਜਿਸ ਤੋਂ ਬਾਅਦ ਉਸਨੇ ਅੱਕੇ ਹੋਏ ਨੇ ਅੱਜ ਰੇਹੜੀ ਦਾ ਸਾਰਾ ਸਮਾਨ ਸੜਕ ਵਿਚਾਲੇ ਪਲਟਾ ਦਿੱਤਾ ਅਤੇ ਜ਼ਬਰਦਸਤ ਹੰਗਾਮਾ ਕੀਤਾ। ਦੱਸਦੀ ਕਿ ਇਸ ਹਾਈ ਵੋਲਟੇਜ ਡਰਾਮੇ ਨੂੰ ਦੇਖ ਕੇ ਟਰੈਫਿਕ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ, ਜਿਸ ਤੋਂ ਬਾਅਦ ਪੀੜਤ ਨੌਜਵਾਨ ਨੇ ਵੀ ਦੱਸਿਆ ਕਿ ਉਹ 15 ਸਾਲ ਤੋਂ ਕਰੀਬ ਇਸੇ ਜਗ੍ਹਾ ਦੇ ਉੱਤੇ ਰੇਹੜੀ ਲਗਾ ਰਿਹਾ ਹੈ, ਪਰ ਉਸ ਨੂੰ ਦੋ ਟਰੈਫਿਕ ਪੁਲਿਸ ਮੁਲਾਜ਼ਮ ਵਾਲੇ ਤੰਗ ਪਰੇਸ਼ਾਨ ਕਰ ਰਹੇ ਨੇ।
ਹਾਂਜੀ ਭਾਜੀ, ਕੀ ਨਾਮ ਆ ਜੀ ਆਪਣਾ?
ਜੀ, ਮੇਰਾ ਨਾਮ ਪਵਨ ਕੁਮਾਰ ਹੈ।
ਤੇ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆਪਣੀ ਰੇੜੀ ਲਗਾ ਰਹੇ ਹੋ?
ਮੈਂ 15 ਸਾਲ ਤੋਂ ਲਗਾ ਰਿਹਾ ਭਾਜੀ।
ਕਿੱਥੇ ਰੇੜੀ ਲਗਾਉਂਦੇ ਹੋ?
ਮੈਂ ਇੱਥੇ ਹੀ ਲਗਾ ਰਿਹਾ, ਵੇਖੋ ਸਾਈਡ ਤੇ ਲੱਗੀ ਰੇੜੀ।
ਹਾਂਜੀ।
ਤੇ ਰੋਜ਼ ਆ 4-5 ਦਿਨ ਤੋਂ ਕੁਝ ਜ਼ਿਆਦਾ ਹੀ ਤੰਗ ਕਰਦਾ, ਕਹਿੰਦਾ ਰੇੜੀ ਚੁੱਕ ਕੇ ਲੈ ਆ, ਰੇੜੀ ਚੁੱਕ ਕੇ ਲੈ ਆ। ਮੈਂ ਉਹਨਾਂ ਨੂੰ ਇੱਕ ਦੋ ਵਾਰੀ ਵੀ ਕਿਹਾ, ਇੱਥੋਂ ਟੈਂਕਰ ਲੱਗਦੇ ਪਾਣੀ ਦੇ, ਤੇ ਮੈਨੂੰ ਕਹਿੰਦੇ ਥੋੜੀ ਅੱਗੇ ਲਗਾਇਆ ਕਰ, ਸਰਕਾਰੀ ਆਂਦੇ।
ਹੂੰ
ਉਹਨਾਂ ਨੂੰ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ।
ਹੂੰ
ਪਾਣੀ ਭਰਨ ਵਾਲੇ ਸਰਕਾਰੀ ਮੁਲਾਜ਼ਮ ਵੀ ਆਂਦੇ, ਕਾਰਪੋਰੇਸ਼ਨ ਵਾਲੇ ਨੂੰ ਆਂਦੇ। ਉਹ ਕਹਿੰਦਾ ਉਹ ਤੂੰ ਉੱਥੇ ਪਿੱਛੇ ਲਈ ਆ ਉਹਨੂੰ, ਇੱਥੇ ਤੇਰੀ ਮੈਂ ਲਾਣੀ ਨਹੀਂ ਦੇਣੀ, ਕਹਿੰਦਾ ਅੱਜ ਰੇੜੀ।
ਹੂੰ ਅੱਛਾ।
ਤੇ ਭਾਜੀ ਉਹ ਇੰਨਾ ਸਮਾਨ ਬਣਿਆ, ਮੈਂ ਕਿੱਥੇ ਲੈ ਕੇ ਜਾਵਾਂ?
ਹੂੰ।
ਮੈਂ ਵੀ ਸਵੇਰ ਦਾ 4 ਵਜੇ ਤੋਂ ਉੱਠ ਕੇ ਕੰਮ ਕਰਦਾ ਪਿਆ।
15 ਸਾਲ ਤੋਂ ਤੁਸੀਂ ਇੱਥੇ ਰੇੜੀ ਲਗਾ ਰਹੇ ਹੋ। ਕੀ ਪਹਿਲਾਂ ਇਸ ਤਰ੍ਹਾਂ ਦਾ ਟਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆ ਕੇ ਤੰਗ ਕੀਤਾ ਜਾਂਦਾ ਸੀ ਤੁਹਾਨੂੰ?
ਹਾਂਜੀ। ਹਾਂਜੀ, ਕੀਤਾ ਜਾਂਦਾ ਸੀ।
ਜਿਹੜਾ ਕੋਈ ਨਵਾਂ ਹੀ।
ਜਦੋਂ ਨਵਾਂ ਕੋਈ ਆ ਗਿਆ, ASI ਆ ਗਿਆ, ਇਹਨੂੰ ਰੇੜੀ ਚੁੱਕ ਲਾ। ਜਦੋਂ ਵੀ ਆਦਾ ਬਦਤਮੀਜੀ ਨਾਲ।
ਹੂੰ
ਇੰਨੀ ਦੁਨੀਆ ਆਂਦੀ ਮੇਰੇ ਕੋ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਂਦੇ, ਹੱਥ ਜੋੜਦੇ ਮੇਰੇ ਅੱਗੇ, ਪਿਆਰ ਦਿੰਦੇ, ਇੰਨੇ ਪਿਆਰ ਨਾਲ ਬੋਲਦੇ ਆ।
ਹੂੰ ਹੂੰ ਹੂੰ
ਪੰਜਾਬੀ ਭਈਏ ਬਾਹਰੋਂ ਆ ਕੇ ਮੇਰੇ ਕੋ ਆਂਦੇ ਆ, ਹਰ ਕੋਈ ਆ ਕੇ ਮੈਨੂੰ ਪਿਆਰ ਨਾਲ ਬੋਲਦਾ, ਇੱਜ਼ਤ ਮਿਲਦੀ ਆ।
ਹੂੰ
ਮਗਰ ਇਹ ਜਿਹੜੀ ਜਦੋਂ ਇਹ ਚੀਜ਼ ਆਂਦੀ ਹੈ ਨਾ, ਤੇ ਬਸ ਇੱਕੋ ਧਮਕੀ ਹੁੰਦੀ ਆ ਕਿ ਤੇਰੀ ਰੇਹੜੀ ਚੁਕਾ ਦੇਣੀ ਆ, ਤੇਰੀ ਰੇਹੜੀ ਚੁਕਾ ਦੇਣੀ। ਜਿਹੜਾ ਵੀ ਕੋਈ ਵੀ ਅੱਜ ਤੱਕ ਸਮਝ ਲਓ ਜਿੰਨੇ ਵੀ ਬੰਦੇ ਆਏ, ਉਹ ਕਹਿੰਦਾ ਤੇਰੀ ਰੇਹੜੀ ਚੁਕਾ ਦੇਣੀ, ਇਹੀ ਕੰਮ ਹੈ, ਤੇਰੀ ਰੇਹੜੀ ਚੁਕਾ ਦੇਣੀ ਆ।
ਤਾਂ ਪੁਲਿਸ ਨੂੰ ਪ੍ਰੋਬਲਮ ਕੀ ਹੈ ਤੁਹਾਡੀ ਰੇਹੜੀ ਤੋਂ?
ਮੈਨੂੰ ਆਪ ਨਹੀਂ ਪਤਾ ਭਾਜੀ, ਮੈਨੂੰ ਪਤਾ ਹੋਵੇ ਤੇ ਮੈਂ ਦੱਸਾਂ। ਮੈਨੂੰ ਅੱਜ ਤੱਕ ਮੈਂ ਇਹੀ ਚੀਜ਼ ਤੋਂ ਕੰਫਿਊਜ਼ ਹਾਂ, ਮੇਰੀ ਰੇਹੜੀ ਤੋਂ ਪ੍ਰੋਬਲਮ ਕੀ ਆ।
ਤਾਂ ਹੋਰ ਵੀ ਬਹੁਤ ਸਾਰੀਆਂ ਰੇਹੜੀਆਂ ਲੱਗਦੀਆਂ ਨੇ, ਕਿ ਉਹਨਾਂ ਨੂੰ ਵੀ ਆ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ?
ਨਾ, ਤੁਹਾਡੇ ਸਾਹਮਣੇ ਉਹ ਲੱਗੀਆਂ ਹੋਈਆਂ ਵਾ, ਸਾਹਮਣੇ ਇਹ ਲੱਗੀਆਂ, ਇਹ ਵੇਖੋ ਗੱਡੀਆਂ ਲੱਗੀਆਂ ਹੋਈਆਂ, ਇਹ ਕਿਉਂ ਨਹੀਂ ਸਾਈਡ ਤੇ ਕੀਤੀਆਂ ਜਾ ਰਹੀਆਂ?
ਉਹ ਸਾਹਮਣੇ ਰੇੜੀ ਲੱਗੀ, ਸਾਹਮਣੇ ਲੱਗੀ। ਜੇ ਇਹਨੂੰ ਨਹੀਂ ਤੰਗ, ਇਹਨੂੰ ਹੀ ਤੰਗ ਕਰਦਾ।
ਸੜਕ ਦੇ ਵਿੱਚ ਰੇਹੜੀਆਂ ਲਗਾਈਆਂ ਗਈਆਂ ਨੇ ਉਹਨਾਂ ਦੇ ਵੱਲੋਂ।
ਸੜਕ ਦੇ ਵਿੱਚ ਨਹੀਂ ਆ, ਵੇਖੋ ਸਾਈਡ ਤੇ ਲਾਈ ਹੈ ਭਾਜੀ।
ਤੁਹਾਡੀ ਨਹੀਂ, ਹੋਰ ਜਿਹੜੀਆਂ ਰੇਹੜੀਆਂ ਸੜਕ ਦੇ ਵਿੱਚ ਲੱਗੀਆਂ।
ਉਹ ਵੇਖ ਲਓ ਕੈਮਰਾ ਘੁਮਾ ਕੇ, ਸੜਕ ਦੇ ਉੱਤੇ ਹੀ ਲੱਗੀਆਂ ਹੋਈਆਂ, ਉਹ ਸਾਹਮਣੇ ਮੋੜ ਲਗਾ
ਉਹ ਵੇਖੋ ਸਰ, ਸਾਹਮਣੇ ਰੇੜੀ।
ਹਾਂ
ਤੇ ਮੇਰੀ ਰੇਹੜੀ ਕਹਿੰਦਾ ਤੂੰ ਉੱਥੇ ਲਾਈ ਆ, ਇੱਥੇ ਕੋਈ ਆਉਣ ਜਾਣ ਦਾ ਤੇ ਰਾਹ ਤੇ ਹੈਗਾ ਨਹੀਂ ਭਾਜੀ ਕੋਈ, ਬਿਲਕੁਲ ਸਾਈਡ ਤੇ ਹੈਗੀ ਆ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ। ਤਾਂ ਕਿੰਨੇ ਦਾ ਨੁਕਸਾਨ ਹੋ ਚੁੱਕਾ ਤੁਹਾਡਾ, ਜਿਹੜਾ ਸਮਾਨ ਪੂਰਾ ਤੁਸੀਂ ਪਲਟਾ ਦਿੱਤਾ?
ਮੇਰਾ ਘੱਟ ਤੋਂ ਘੱਟ 5000 ਦਾ ਭਾਜੀ, ਕਿ ਦੇਸੀ ਘਿਓ ਹੀ, ਪਨੀਰ ਹੀ, ਮੈਂ ਸਭ ਕੁਝ ਵੇਸਟ ਕਰਤਾ, ਭਟੂਰੇ ਹੀ, ਆਲੂ ਵਾਲੇ ਕੁਲਚੇ ਹੀ, ਸਾਰਾ ਵੇਸਟ ਕਰਤਾ ਭਾਜੀ।
ਹੂੰ
ਮੈਂ ਹੁਣ ਕਹਿੰਦਾ ਤੈਨੂੰ ਲਾਣ ਹੀ ਨਹੀਂ ਦੇਣੀ ਤੇ ਮੈਂ ਘਰ ਲੈ ਕੇ ਕੀ ਕਰਨਾ?
ਹੂੰ
ਜੇ ਮੈਂ ਕਿਸੇ ਨੂੰ ਖਵਾਵਾਂਗਾ, ਉਹ ਦਾਨ ਕਰਨ ਦਾ ਕੀ ਫਾਇਦਾ? ਜਿਹੜਾ ਆਪਣੇ ਦਿਲੋਂ ਨਾ ਲਾਇਆ, ਉਹ ਤੇ ਧੱਕਾ ਨਾਲ ਕਿਸੇ ਨੂੰ ਖਵਾਤਾ।
ਹੂੰ ਹੂੰ।
ਵਿਆਜੀ ਚੱਕ ਕੇ ਦੱਸਣਾ ਮੈਂ।
ਤਾਂ ਕਿੰਨਾ ਕੁ ਦੁਖੀ ਜੇ ਅੱਜ ਤੁਸੀਂ?
ਮੈਂ ਬਹੁਤ ਦੁਖੀ ਹਾਂ ਭਾ। ਪਹਿਲੇ ਮੇਰੇ ਪਾਪਾ ਐਕਸਪਾਇਰ ਹੋ ਗਏ, ਬਾਈ ਐਕਸਪਾਇਰ ਹੋ ਗਿਆ, ਮੈਂ ਘਰ 'ਚ ਇਕੱਲਾ ਕਮਾਉਣ ਵਾਲਾ ਗਾ।
ਹੂੰ
ਹੁਣ ਇਹ ਜਦੋਂ ਚੀਜ਼ਾਂ ਕਰਦੇ ਮੈਂ ਕਿੱਥੇ ਜਾਵਾਂਗਾ? ਆਪ ਤੁਸੀਂ ਸੋਚੋ, ਪੰਜਾਬੀ ਪੰਜਾਬ 'ਚ ਰਹਿ ਕੇ ਖੁਸ਼ ਨਹੀਂ ਗਾ ਤੇ ਕਿੱਥੇ ਜਾਏ ਪੰਜਾਬੀ?
ਹੂੰ ਹੂੰ
ਪੰਜਾਬੀ ਦੇ ਆਪੇ ਬਾਹਰ ਜਾਓ ਭਾਜੀ।
ਮੋਦੀ ਲੋਨ ਲਿਆ ਨੇ ਵਿਚਾਰੇ ਨੇ ਰੇੜੀ ਲਾਉਣ ਵਾਸਤੇ।
ਹੂੰ।
ਉਧਰ ਦੂਜੇ ਪਾਸੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਆਪਣੇ ਉੱਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਨਕਾਰ ਦਿੱਤਾ। ਉਹਨਾਂ ਕਿਹਾ ਕਿ ਰੇਹੜੀ ਵਾਲਿਆਂ ਨੂੰ ਸਿਰਫ ਸੜਕਾਂ ਦੇ ਕਿਨਾਰੇ ਤੋਂ ਰੇਹੜੀਆਂ ਲਗਾਉਣ ਤੋਂ ਹਟਾਇਆ ਜਾ ਰਿਹਾ ਹੈ, ਇਸ ਤੋਂ ਇਲਾਵਾ ਇਸ ਨੌਜਵਾਨ ਨੂੰ ਕੁਝ ਵੀ ਨਹੀਂ ਕਿਹਾ ਗਿਆ।
ਇੱਕ ਰੇਹੜੀ ਵਾਲੇ ਦੇ ਵੱਲੋਂ ਆਪਣੀ ਰੇਹੜੀ ਜਿਹੜੀ ਪਲਟਾ ਦਿੱਤੀ ਗਈ ਆ।
ਦੇਖੋ, ਪਤਾ ਨਹੀਂ ਕਿਉਂ ਉਹਦੇ ਮਨ 'ਚ ਗੁੱਸਾ ਹੋਊ ਕੋਈ ਗੱਲ ਦਾ ਵਾ। ਜਿੱਦਾਂ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ, ਮੈਡਮ ਡੀਸੀਪੀ ਟ੍ਰੈਫਿਕ ਦੇ ਦਿਸ਼ਾ ਨਿਰਦੇਸ਼ ਮੁਤਾਬਕ ਜਿਹੜੀਆਂ ਰੋਡ ਨੇ ਨਵੇਂ ਬਣੇ ਨੇ, ਉਹਨਾਂ ਦੇ ਉੱਤੇ ਬਹੁਤ ਜ਼ਿਆਦੀਆਂ ਰੇਹੜੀਆਂ ਵਾਲੇ ਨੇ ਲਿਆਣ ਕੇ ਰੇਹੜੀਆਂ ਲਾਤੀਆਂ ਵਾ, ਜਿਨ੍ਹਾਂ ਨੂੰ ਅਸੀਂ ਅਨਾਉਂਸਮੈਂਟ ਕਰਕੇ ਕਹਿੰਦੇ ਆ ਕਿ ਭਈ ਆਪਣੀ ਰੇਹੜੀ ਜਿਹੜੀ ਆ ਉਹ ਕਿਸੇ ਉਸ ਜਗ੍ਹਾ ਤੇ ਲਗਾਓ ਜਿੱਥੇ ਜਗ੍ਹਾ ਤੇ ਕਿਸੇ ਪਬਲਿਕ ਨੂੰ, ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਆਵੇ।
ਹੂੰ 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 ਹੂੰ
ਇਸ ਕਰਕੇ ਰੋਜ਼ ਦੀ ਤਰ੍ਹਾਂ ਜਿੱਦਾਂ ਅਸੀਂ ਅਨਾਉਂਸਮੈਂਟ ਕਰਦੇ ਆ ਜਾਂ ਉਹਨਾਂ ਨੂੰ ਕਹਿੰਦੇ ਆ ਵੀ ਜਿਹੜੀਆਂ ਰੇਹੜੀਆਂ ਵਾ ਪਿੱਛੇ ਕਰ ਲਓ, ਜਿਹੜੀਆਂ ਫਰੂਟ ਵਾਲੀਆਂ ਰੇਹੜੀਆਂ ਉਹ ਵੀ ਲੈ ਲੂ ਚਲੇ ਜਾਂਦੇ ਨੇ।
ਹੂੰ ਹੂੰ
ਹਰ ਰੇਹੜੀ ਦਾ ਹਰ ਥਾਂ ਤੇ, ਹਰ ਜਗ੍ਹਾ ਤੇ, ਬਾਜ਼ਾਰ 'ਚ ਵੀ ਅਨਾਉਂਸਮੈਂਟ ਕਰਦੇ ਆ ਤੇ ਰੇਹੜੀਆਂ ਜਿਹੜੀਆਂ ਲਾ ਕੇ ਤੇ ਟ੍ਰੈਫਿਕ ਨੂੰ ਜਾਮ ਹੁੰਦੀਆਂ।
ਹੂੰ ਹੂੰ
ਇਸ ਕਰਕੇ ਪਤਾ ਨਹੀਂ ਉਹ ਕੋਈ ਆਪਣਾ ਦਿਮਾਗੀ ਤੌਰ ਤੇ ਕੋਈ ਉਹਦੇ ਮਨ 'ਚ ਹੋਊਗੀ ਕਿਸੇ ਤਰੀਕੇ ਨਾਲ। ਜਦੋਂ ਉਹਨਾਂ ਨੂੰ ਕਿਹਾ ਵੀ ਆ ਜਿਹੜਾ ਫਾਇਰ ਬ੍ਰਿਗੇਡ ਪਾਣੀ ਭਰਨ ਆਉਂਦਾ ਵਾ, ਇਹਦੇ ਥੱਲੇ ਗੱਡੀਆਂ ਲਾ ਦਿੱਤੀਆਂ ਵਾ, ਤੁਹਾਡੀ ਗੱਡੀ ਰੇਹੜੀ ਕਰਕੇ ਤੁਸੀਂ ਰੇਹੜੀ ਨੂੰ ਥੋੜ੍ਹਾ ਪਿੱਛੇ ਫੁੱਟਪਾਥ ਤੇ ਕਰਕੇ ਲਾ ਲਓ, ਨਾ ਕਿ ਫੁੱਟਪਾਥ ਤੇ ਕਰਨ ਦੀ ਬਜਾਏ ਉਹਨੇ ਪਤਾ ਨਹੀਂ ਸਮਾਨ ਸਮੂਨ ਡੋਲ੍ਹ ਲਿਆ ਆਪਣਾ।
ਹੂੰ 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 ਹੂੰ
ਇਸ ਕਰਕੇ ਉਹਦੇ ਬਾਰੇ ਹੁਣ ਕੀ ਕਹਿ ਸਕਦੇ, ਉਹਦੀ ਮਾਨਸਿਕਤਾ ਵਾ, ਇੱਦਾਂ ਨਹੀਂ ਕਰਨਾ ਚਾਹੀਦਾ ਉਹਨੂੰ, ਪਿਛਾਂਹ ਕਰਕੇ ਲਾ ਲੇ ਜਿੱਥੇ ਉਹ ਕਹਿੰਦਾ ਵਾ ਫੁੱਟਪਾਥ ਪਿੱਛੇ ਹੈਗਾ, ਇੱਕ ਰੇਹੜੀ ਲੱਗੀ ਆ, ਉਹਨਾਂ ਨੂੰ ਕਿਹਾ ਵੀ ਆ ਫੁੱਟਪਾਥ ਦੇ ਪਿੱਛੇ ਚੜਾ ਲਓ,
ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਪਰ ਜਿਹੜੇ ਉੱਥੋਂ ਦੇ ਮੰਦਿਰ ਦੇ ਪ੍ਰਧਾਨ ਨੇ, ਉਹ ਕਹਿੰਦੇ ਨੇ ਕਿ ਟਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਇਹਦੀ ਰੇਹੜੀ ਦਿਖਾਈ ਦਿੰਦੀ ਹੈ, ਪਰ ਪਿੰਕ ਪਲਾਜ਼ਾ ਦੇ ਵਿੱਚ ਇੰਨੀਆਂ ਰੇਹੜੀਆਂ, ਇੰਨੀਆਂ ਜਿਹੜੀਆਂ ਦੁਕਾਨਦਾਰਾਂ ਦੇ ਵੱਲੋਂ ਬਾਹਰ ਜਿਹੜੇ ਕਬਜ਼ੇ ਤੱਕ ਕਰ ਦਿੱਤੇ ਗਏ ਨੇ, ਪਿੰਕ ਪਲਾਜ਼ਾ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਚੁੱਕਾ, ਪਰ ਟਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਪਰ ਇਹਨੂੰ ਆ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ।
ਤੇ ਉੱਥੇ ਲਾ ਦੇ। ਪਰ ਨਹੀਂ, ਇੱਕ ਟਾਰਗੇਟ ਨਹੀਂ ਹੈਗਾ ਜੀ ਸਾਡਾ ਕੋਈ ਵੀ ਇਕੱਲਾ ਬੰਦਾ ਸਾਡਾ ਕੋਈ ਨਹੀਂਗਾ।
ਹਾਂਜੀ। ਹੂੰ
ਅਸੀਂ ਸਾਰੇ ਸ਼ਹਿਰ ਨੂੰ ਕਰਾਉਂਦੇ ਆ ਸਫਾਈ, ਪਿੰਕ ਪਲਾਜ਼ੇ ਦੇ ਵਿੱਚ ਵੀ ਜਾਂਦੇ ਆ।
ਹੂੰ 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 ਹਾਂਜੀ।
ਮੈਂ ਬੜੀ ਵਾਰ ਗਿਆ ਵਾਂ ਗੱਡੀ ਲੈ ਕੇ, ਮੈਂ ਬਹੁਤ ਵਾਰ ਖਾਲੀ ਕਰਾਇਆ ਪਿੰਕ ਪਲਾਜ਼ੇ ਦੀਆਂ ਦੁਕਾਨਾਂ ਵੀ ਖਾਲੀ ਕਰਾਈਆਂ ਵਾ, ਰੇਹੜੀਆਂ ਵੀ ਕਰਾਈਆਂ।
ਹੂੰ
ਉਹਨਾਂ ਨੂੰ ਕਿਹਾ ਜਿਹੜੀ ਪਾਰਕ ਬਣੀ ਅੰਦਰ ਉੱਥੇ ਲਾ ਲਓ, ਨੋ ਪ੍ਰੋਬਲਮ, ਇੱਥੇ ਸਾਨੂੰ ਕੋਈ ਇਸ਼ਾ ਨਹੀਂ ਹੈਗਾ, ਇਹ ਨਗਰ ਨਿਗਮ ਦਾ ਕੰਮ ਆ, ਉਹ ਲਾ ਲੈਣਾ।
ਹੂੰ ਪਰ ਲੱਗਦਾ ਕਿ ਦੁਕਾਨਦਾਰ ਜਾਂ ਫਿਰ ਰੇਹੜੀਆਂ ਵਾਲੇ ਟਰੈਫਿਕ ਪੁਲਿਸ ਮੁਲਾਜ਼ਮਾਂ ਦੀ ਗੱਲ ਨਹੀਂ ਸੁਣਦੇ।
ਦੇਖੋ, ਪਤਾ ਕਾਰਨ ਕੀ ਹੈ ਜੀ, ਦੇਖੋ ਇੱਕ ਫਿਤਰਤ ਬਣ ਗਈ ਹੈ ਲੋਕਾਂ ਦੀ ਵੀ ਜਿਹੜਾ ਬੰਦਾ ਕੰਮ ਕਰਦਾ ਨਾ ਉਹਨੂੰ ਕੰਮ ਨਹੀਂ ਕਰਨ ਦੇਣਾ।
ਹੂੰ ਹੂੰ ਹੂੰ
ਇਸ ਕਰਕੇ ਸਾਡਾ ਮਤਲਬ ਹੈ ਉਸ ਟ੍ਰੈਫਿਕ ਨਾਲ ਅਸੀਂ ਚਾਹੁੰਦੇ ਹਾਂ ਵੀ ਸਾਰੇ ਅੰਮ੍ਰਿਤਸਰ ਦੀ ਟ੍ਰੈਫਿਕ ਵਧੀਆ ਤਰੀਕੇ ਨਾਲ ਚੱਲੇ, ਕਿਸੇ ਨੂੰ ਪਰੇਸ਼ਾਨੀ ਨਾ।
ਹੂੰ ਹੂੰ ਹੂੰ
ਅਗਰ ਕਿਤੇ ਅੱਗ ਲੱਗ ਜੇ ਜਾਂ ਕੋਈ ਗੱਲਬਾਤ ਹੋ ਜੇ, ਉਸ ਜਗ੍ਹਾ ਦੇ ਥੱਲੇ ਜਿਹੜਾ ਉਹ ਪਾਣੀ ਭਰਦੇ ਆ ਉੱਥੇ ਟਰੱਕ ਨਾ ਲੱਗੇ ਇੱਕ ਅੱਧਾ ਘੰਟਾ, ਤੇ ਫਿਰ ਬੜੀ ਤਕੜੀ ਸਮੱਸਿਆ ਵਾ।
ਹੂੰ ਹੂੰ ਹਾਂਜੀ ਹਾਂਜੀ। ਹੂੰ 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 ਹੂੰ
ਸਾਡਾ ਫਰਜ਼ ਬਣਦਾ ਉਹਨੂੰ ਖਾਲੀ ਰਖਾਉਣਾ।
ਹੂੰ
ਬੜੋਦਵਾਰ ਕਾਰਪੋਰੇਸ਼ਨ ਨੇ ਕਿਹਾ ਵਾ, ਮੈਂ ਖਾਲੀ ਕਰਾ ਕੇ ਕਹਿੰਦਾ ਵਾ, ਅਨਾਉਂਸਮੈਂਟ ਕਰਦਾ, ਇਹਦੇ ਥੱਲੇ ਗੱਡੀ ਨਾ ਲਾਇਆ ਕਰੋ।
ਹੂੰ ਠੀਕ ਹੈ ਜੀ।
ਇਸ ਕਰਕੇ ਇਹ ਆ ਕੋਈ ਉਹ ਆਪਣੇ ਤੌਰ ਤੇ ਕੋਈ ਮਾਨਸਿਕ ਤੌਰ ਤੇ ਹੋ ਸਕਦਾ, ਸਾਡੀ ਕੋਈ ਨਿੱਜੀ ਰੰਜਿਸ਼ ਕਿਸੇ ਨਾਲ ਨਹੀਂ ਹੈਗੀ, ਨਾ ਉਹਦੇ ਨਾਲ ਕੋਈ ਵਰਤੋਂ ਆ। ਇਹ ਸਾਡਾ ਮਤਲਬ ਹੈ ਰੋਜ਼ ਰੋਜ਼ ਦੀ ਤਰ੍ਹਾਂ ਹੋਕਾ ਦਿੰਦੇ ਆ ਵੀ ਜਿਹੜੀਆਂ ਰੇਹੜੀਆਂ ਵਾ ਆਪਣੇ ਸਵੱਛ ਥਾਂ ਤੇ ਲਾਓ, ਜਿੱਥੇ ਪਬਲਿਕ ਵੀ ਤਰੀਕੇ ਨਾਲ ਬੈਠ ਕੇ ਖਾ ਲਵੇ ਤੇ ਲੋਕ ਵੀ ਜਿਹੜੇ ਆ ਉਹ ਰਸਤਾ ਬਲੋਕ ਨਾ ਹੋਵੇ।
ਹੂੰ ਠੀਕ ਹੈ ਜੀ।
ਦੱਸਦੀ ਕਿ ਇਸ ਪੀੜਤ ਨੌਜਵਾਨ ਦਾ ਕਹਿਣਾ ਹੈ ਕਿ ਉਹ 15 ਸਾਲ ਤੋਂ ਇੱਥੇ ਰੇਹੜੀ ਲਗਾ ਰਿਹਾ ਤੇ ਪਰਿਵਾਰ ਨੂੰ ਪਾਲ ਰਿਹਾ, ਪਰ ਉਸ ਨੂੰ ਦੋ ਟਰੈਫਿਕ ਪੁਲਿਸ ਮੁਲਾਜ਼ਮ ਵਾਲੇ ਤੰਗ ਪਰੇਸ਼ਾਨ ਕਰ ਰਹੇ ਨੇ ਤੇ ਉਸ ਨੂੰ ਰੇਹੜੀ ਨਹੀਂ ਲਗਾਉਣ ਦੇ ਰਹੇ, ਜਿਸ ਤੋਂ ਬਾਅਦ ਉਸ ਦੇ ਵੱਲੋਂ ਆਪਣੀ ਰੇਹੜੀ ਹੀ ਪਲਟਾ ਦਿੱਤੀ ਗਈ। ਫਿਲਹਾਲ ਪੀੜਤ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.